ਇੱਕ ਬੇਨਤੀ ਇੱਥੇ ਮੈਂ ਆਪ ਜੀ ਦੇ ਚਰਨਾਂ 'ਚ ਕਰਾਂ। ਮੇਰੇ ਸਮੇਤ ਅਸੀਂ ਸਾਰੇ ਹੀ ਸਿੱਖ ਰੂਪ ਦੇ ਵਿੱਚ ਜਦੋਂ ਇੱਥੇ ਆਏ ਹਾਂ, ਤਾਂ ਜਦੋਂ ਮਹਾਰਾਜ ਸਾਨੂੰ ਸਮਰਪਿਤ ਹੋਣ ਦੀ ਗੱਲ ਕਰਦੇ ਐ, ਆਪਣਾ ਆਪਾ ਗੁਰੂ ਦੇ ਅਰਪਿਤ ਕਰਨ ਦੀ ਗੱਲ ਕਰਦੇ ਐ, ਤਾਂ ਇਹ ਅਰਪਣਾ ਜਿਹੜਾ ਹੈ, ਆਪਣੇ ਆਪ ਨੂੰ ਸਮਰਪਿਤ ਕਰਨਾ, ਓਨਾ ਚਿਰ ਤੱਕ ਸਫਲ ਨਹੀਂ ਹੈ, ਓਨਾ ਚਿਰ ਤੱਕ ਸੰਭਵ ਨਹੀਂ ਹੈ, ਜਿੰਨਾ ਚਿਰ ਤੱਕ ਅੰਦਰ ਪਈਆਂ ਹੋਈਆਂ ਹਉਮੈ ਦੀਆਂ ਬਿਰਤੀਆਂ, ਅੰਦਰ ਪਈ ਹੋਈ ਆਪਣੀ ਹੀ ਅਕਲ ਦੀ ਟੇਕ, ਆਪਣੀ ਹੀ ਸਮਝ ਦਾ ਭਰੋਸਾ ਤੇ ਉਹਦੇ ਵਿੱਚੋਂ ਨਿਕਲਿਆ ਹੋਇਆ ਹੰਕਾਰ, ਇਸ ਤੋਂ ਛੁਟਕਾਰਾ ਨਹੀਂ ਹੁੰਦਾ। ਦਾਤਾਰ ਪਾਤਸ਼ਾਹ ਨੇ ਬਾਰ-ਬਾਰ ਬਾਣੀ ਵਿੱਚ ਇਸ ਗੱਲ ਦਾ ਜ਼ਿਕਰ ਕੀਤਾ ਹੈ। ਜੀਵਨ ਦੇ ਵਿੱਚ ਜਿੰਨੀ ਵੀ ਖੱਜਲ ਖੁਆਰੀ ਹੈ, ਜਿੰਨੀ ਵੀ ਜੀਵਨ ਦੇ ਵਿੱਚ ਭਟਕਣਾ ਬੇਚੈਨੀ ਹੈ, ਉਹਦਾ ਮੂਲ ਕਾਰਨ ਆਪਣੀ ਸਮਝ ਨੂੰ ਮੈਂ ਤੋਂ ਸ਼ੁਰੂ ਕਰਕੇ ਮੈਂ ਤੇ ਹੀ ਟਿਕਾ ਲੈਣਾ। ਸਮਝ ਹੈਗੀ ਹੈ ਸਾਡੇ ਸਾਰਿਆਂ ਕੋਲ, ਮਹਾਰਾਜ ਨੇ ਦਿੱਤੀ ਹੈ, ਪਰ ਇਸ ਸਮਝ ਦੀ ਵਰਤੋਂ ਦੇ ਵਾਸਤੇ ਕੁਝ ਵਿਸ਼ੇਸ਼ ਅਵਸਥਾ ਚਾਹੀਦੀ ਹੈ, ਮਨੋ ਅਵਸਥਾ ਚਾਹੀਦੀ ਹੈ। ਤੇ ਮਨ ਹੀ ਮਹਾਰਾਜ ਕਹਿੰਦੇ ਤੁਹਾਡੀ ਇਸ ਸਮਝ ਦੇ ਉੱਤੇ ਆਪਣਾ ਪ੍ਰਭਾਵ ਪਾਈ ਰੱਖਦਾ ਹੈ। ਇਹ ਮਨ ਹੀ ਹੈ ਜਿਹੜਾ ਮੱਤ ਤੇ ਪਰਦਾ ਪਾ ਕੇ ਇਹਦੇ ਕੋਲੋਂ ਉਹ ਕੁਝ ਕਰਵਾਉਂਦਾ ਜਿਹੜਾ ਸਾਡੇ ਜੀਵਨ ਦੇ ਵਿੱਚ ਸਾਡਾ ਆਨੰਦ ਖੋਹ ਲੈਂਦਾ ਤੇ ਸਾਨੂੰ ਚਿੰਤਾਵਾਂ ਵਿੱਚ, ਭਟਕਣਾ 'ਚ ਪਾ ਦਿੰਦਾ। ਮਨ ਦੇ ਇਹ ਉੱਠਣ ਵਾਲੇ ਚੰਚਲਤਾ ਦੇ ਫੁਰਨੇ, ਹੰਕਾਰ ਦੇ ਫੁਰਨੇ, ਕ੍ਰੋਧ, ਈਰਖਾ, ਨਫ਼ਰਤ ਦੇ ਫੁਰਨੇ, ਲੋਭ ਮੋਹ ਦੇ ਫੁਰਨੇ, ਇਹ ਬੇਸੰਜਮਾ ਕਰ ਦਿੰਦੇ ਆ ਸਾਡੀ ਮੱਤ ਨੂੰ, ਉਜੜੇ ਪਾ ਦਿੰਦੇ ਆ ਸਾਡੀ ਮੱਤ ਨੂੰ। ਤੇ ਸਾਨੂੰ ਸਾਰਿਆਂ ਨੂੰ ਹੀ ਘੱਟ ਜਾਂ ਵੱਧ ਬਾਰ-ਬਾਰ ਇਹਨਾਂ ਗੱਲਾਂ ਦਾ ਤਜਰਬਾ ਹੁੰਦਾ ਹੈ ਕਿ ਜਦੋਂ ਸਾਡੇ ਕੋਲੋਂ ਬੇਸੰਜਮੇਪਣ, ਲਾਪਰਵਾਹੀ ਵਿੱਚ ਕੁਝ ਗੱਲਾਂ ਹੋ ਜਾਂਦੀਆਂ ਨੇ, ਸਾਡੇ ਵਰਤੋਂ ਵਿਹਾਰ ਵਿੱਚ ਜਦੋਂ ਇਸ ਤਰ੍ਹਾਂ ਦੀ ਲਾਪਰਵਾਹੀ ਆ ਜਾਂਦੀ ਹੈ, ਸਾਡੀ ਬੋਲ ਬਾਣੀ ਦੇ ਵਿੱਚ ਇਸ ਤਰ੍ਹਾਂ ਦਾ ਇੱਕ ਬੇਸੰਜਮਾ ਰੂਪ ਆ ਜਾਂਦਾ ਹੈ, ਉਸ ਤੋਂ ਬਾਅਦ ਜਿਹੜੇ ਨਤੀਜੇ ਨਿਕਲਦੇ ਆ ਉਹ ਪਛਤਾਵੇ ਦੇ, ਸ਼ਰਮਿੰਦਗੀ ਦੇ, ਨਮੋਸ਼ੀ ਦੇ, ਉਹਦੇ ਵਿੱਚੋਂ ਹੀ ਫਿਰ ਬੇਚੈਨੀ, ਭਟਕਣਾ ਨਿਕਲਦੀ। ਇਹ ਬਾਰ-ਬਾਰ ਬੇਸੰਜਮਾ ਹੋਣਾ, ਬਾਰ-ਬਾਰ ਲਾਪਰਵਾਹ ਹੋਣਾ, ਬੇਧਿਆਨੇ ਹੋਣਾ ਤੇ ਫਿਰ ਬਾਰ-ਬਾਰ ਪਛਤਾਉਣਾ, ਬੇਚੈਨ ਹੋਣਾ, ਇਹ ਸਾਡੀ ਸਾਰਿਆਂ ਦੀ ਕੁਝ ਵਿਰਲਿਆਂ ਨੂੰ ਛੱਡ ਕੇ ਹੋਣੀ ਬਣ ਗਈ ਹੋਈ ਹੈ। ਇਹੋ ਹੀ ਸਾਡੀ ਕਿਸਮਤ ਬਣ ਗਈ ਹੋਈ ਹੈ। ਇਸੇ ਵਿੱਚ ਹੀ ਅਸੀਂ ਸਾਰਾ ਜੀਵਨ ਦਾ ਸਮਾਂ ਲੰਘਾ ਕੇ ਇੱਥੋਂ ਆਪਣੀ ਸਰੀਰ ਦੀ ਕਹਾਣੀ ਮੁਕਾ ਕੇ ਤੇ ਤੁਰ ਜਾਣਾ। ਸਾਹਿਬ ਜੀ ਕਹਿੰਦੇ ਫਿਰ ਇਸੇ ਕਰਕੇ ਇਹ ਕਹਾਣੀ ਚੱਲਦੀ ਰਹਿੰਦੀ ਹੈ।
ਇਹ ਯਾਤਰਾ ਚੱਲਦੀ ਰਹਿੰਦੀ ਹੈ। ਮਕਸਦ ਦੀ ਪੂਰਤੀ ਨਹੀਂ ਹੋਈ, ਮੰਜ਼ਿਲ ਦੀ ਪ੍ਰਾਪਤੀ ਨਹੀਂ ਹੋਈ, ਵਿਛੋੜਾ ਜੀਵਨ ਦੇ ਸਿਰਜਣਹਾਰ ਦੇ ਮਿਲਾਪ ਵਿੱਚ ਨਹੀਂ ਬਦਲਿਆ, ਤੇ ਫਿਰ ਇਹ ਆਵਾ ਗੌਣ ਜੰਮਣ ਮਰਨ ਦਾ ਗੇੜ। ਅਸੀਂ ਮੰਨੀਏ ਨਾ ਮੰਨੀਏ, ਆਖਦੇ ਨੇ ਸਾਡੇ ਵਿੱਚੋਂ ਵੀ ਹੁਣ ਬਹੁਤ ਸਾਰੇ ਸੱਜਣ ਪ੍ਰਚਾਰਕ ਕਹਾਉਣ ਵਾਲੇ ਵੀ, ਵਿਦਵਾਨ ਕਹਾਉਣ ਵਾਲੇ ਵੀ ਇਸ ਸਮਝ ਵੱਲ ਤੁਰੇ ਹੋਏ ਹੈ, ਉਹ ਜੀ ਨਾ ਇਸ ਜੀਵਨ ਤੋਂ ਪਹਿਲਾਂ ਕੁਝ ਸੀ, ਨਾ ਇਸ ਜੀਵਨ ਤੋਂ ਬਾਅਦ ਕੁਝ ਹੈ, ਬਸ ਇਹੋ ਹੀ ਹੈ ਜੋ ਕੁਝ ਹੈ, ਇਹ ਸਰੀਰ ਦੇ ਵਿੱਚ ਹੀ ਹੈ ਜੋ ਕੁਝ ਹੈ। ਕਹਿ ਲੋ ਭਾਈ, ਮੰਨਣਾ ਨਾ ਮੰਨਣਾ ਸਾਡੀ ਆਪਣੀ ਮੱਤ ਦੇ ਉੱਤੇ ਹੈ, ਪਰ ਗੁਰੂ ਸਾਹਿਬ ਬਾਣੀ ਵਿੱਚ ਬਾਰ-ਬਾਰ ਇਹ ਫੈਸਲੇ ਸੁਣਾਉਂਦੇ ਨੇ ਕਿ ਭਾਈ ਤੁਹਾਡੀਆਂ ਆਤਮਾਵਾਂ, ਤੁਹਾਡੀਆਂ ਰੂਹਾਂ ਯਾਤਰਾ ਵਿੱਚ ਨੇ, ਇਹ ਸਰੀਰ ਰੂਪੀ ਭਾਂਡੇ ਬਾਰ-ਬਾਰ ਮਿਲਦੇ ਐ ਤੇ ਇਹ ਬਿਨਸ ਜਾਂਦੇ ਐ। ਪੰਜਾਂ ਤੱਤਾਂ ਦੇ ਸੁਮੇਲ ਨਾਲ ਬਣਿਆ ਹੋਇਆ ਇਹ ਸਰੀਰ ਕਿਸੇ ਵੇਲੇ ਨਹੀਂ ਸੀ, ਅੱਜ ਹੈ, ਕੱਲ ਨੂੰ ਇਹ ਨਹੀਂ ਰਹਿਣਾ। ਪਰ ਜੇ ਇਹ ਸਰੀਰ ਦੇ ਮਿਲਣ ਦਾ ਮਕਸਦ ਪੂਰਾ ਨਹੀਂ ਹੋਇਆ ਤਾਂ ਇਹ ਰੂਹ ਦੀ ਯਾਤਰਾ ਚੱਲਦੀ ਰਹਿਣੀ ਹੈ, ਅਸਫਲ ਹੈ ਯਾਤਰਾ। ਮਹਾਰਾਜ ਕਹਿੰਦੇ ਜੇ ਮਿਲਾਪ ਦੀ ਪ੍ਰਾਪਤੀ ਨਹੀਂ ਹੋਈ। ਸਫਲ ਹੈ ਉਹ ਯਾਤਰਾ ਜਿਹੜੀ ਮਿਲਾਪ ਦੀ ਪ੍ਰਾਪਤੀ ਕਰਨ ਦੇ ਸਮਰੱਥ ਹੋ ਗਈ। ਇਸੇ ਨੂੰ ਪਾਤਸ਼ਾਹ ਬਾਣੀ ਵਿੱਚ ਆਖਦੇ ਨੇ, ਸਫਲ ਸਫਲ ਭਈ ਸਫਲ ਯਾਤਰਾ, ਆਵਣ ਜਾਣ ਰਹੇ ਮਿਲੇ ਸਾਧਾ। ਜਦੋਂ ਗੁਰੂ ਦੇ ਨਾਲ, ਗੁਰੂ ਦੇ ਪਿਆਰਿਆਂ ਨਾਲ, ਵਾਹਿਗੁਰੂ ਜੀ ਦੇ ਪਿਆਰਿਆਂ ਨਾਲ, ਨਾਮ ਰਸੀਆਂ ਨਾਲ ਸਾਂਝ ਪੈਂਦੀ ਹੈ, ਮਨ ਦੀ ਸੁਰਤੀ ਦੀ ਸਾਂਝ ਪੈਂਦੀ ਹੈ, ਪਿਆਰ ਵਾਲੀ ਸਾਂਝ ਪੈਂਦੀ ਹੈ, ਤਾਂ ਮਹਾਰਾਜ ਕਹਿੰਦੇ ਇਹ ਵਿਛੋੜੇ ਦਾ ਕਾਰਨ ਵੀ ਪਤਾ ਲੱਗਦਾ ਹੈ। ਵਿਛੋੜੇ ਕਰਕੇ ਨਿਕਲੇ ਹੋਏ ਜੀਵਨ ਦੇ ਵਿੱਚ ਬੇਚੈਨੀ, ਅਸ਼ਾਂਤੀ ਵਾਲੇ, ਡਰ ਸਹਿਮ ਵਾਲੇ ਨਤੀਜੇ ਵੀ ਪਤਾ ਲੱਗਦੇ, ਲੱਛਣ ਵੀ ਪਤਾ ਲੱਗਦੇ ਹੈ। ਤੇ ਫਿਰ ਇਹਨਾਂ ਨਤੀਜਿਆਂ ਤੋਂ ਬਚਣ ਵਾਸਤੇ ਜਿਹੜੀ ਜੁਗਤ ਹੈ, ਉਸ ਜੁਗਤ ਦਾ ਵੀ ਬੋਧ ਹੁੰਦਾ ਹੈ ਗੁਰੂ ਕੋਲ ਬੈਠ ਕੇ, ਗੁਰੂ ਦੇ ਪਿਆਰਿਆਂ ਦੀ ਸੰਗਤ ਵਿੱਚ ਬੈਠ ਕੇ। ਕੱਲਾ ਬੋਧ ਹੀ ਨਹੀਂ ਹੁੰਦਾ, ਬਲਕਿ ਇਹ ਜਦੋਂ ਸਮਝ ਪੈ ਜਾਏ ਤਾਂ ਉਸ ਤੋਂ ਅਗਲੀ ਜਿਹੜੀ ਵੱਡੇ ਭਾਗਾਂ ਵਾਲੀ ਖੁਸ਼ਕਿਸਮਤੀ ਵਾਲੀ ਅਵਸਥਾ ਉਹ ਇਹ ਕਿ ਫਿਰ ਇਸ ਗਿਆਨ ਦੀ ਕਮਾਈ ਦਾ ਚਾਅ ਪੈਦਾ ਹੋ ਜਾਂਦਾ ਹੈ ਅੰਦਰ। ਤਿਨਾ ਦੇਖ ਮਨ ਚਾਉ ਉਠੰਦਾ, ਹਉ ਕਦ ਪਾਈ ਗੁਣ ਤਾਸਾ। ਮਨ ਵਿੱਚ ਚਾਅ ਹੈ ਕਿ ਮੈਨੂੰ ਕਦੋਂ ਇਹ ਗੁਣੀ ਨਿਧਾਨ ਦੀ, ਵਾਹਿਗੁਰੂ ਜੀ ਦੀ ਪ੍ਰਾਪਤੀ ਦਾ ਸੁਭਾਗ ਪ੍ਰਾਪਤ ਹੋਵੇਗਾ। ਇਹਨਾਂ ਦਿਨਾਂ ਦੇ ਵਿੱਚ ਉਦਮ ਉਪਰਾਲਾ ਕਰ ਰਹੇ ਨੇ ਦੁਨੀਆ ਭਰ ਵਿੱਚ ਵਸਦੇ ਗੁਰੂ ਕੇ ਸਿੱਖ। ਨੌਵੇਂ ਪਾਤਸ਼ਾਹ ਹਜ਼ੂਰ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ 350ਵੀਂ ਸ਼ਹਾਦਤ ਦੀ ਯਾਦ ਨੂੰ ਸਮਰਪਿਤ ਕਰਕੇ ਗੁਰਮਤਿ ਸਮਾਗਮਾਂ ਵਿੱਚ ਜੁੜਨ ਦਾ, ਗੁਰਮਤਿ ਸਮਾਗਮਾਂ ਦਾ ਆਯੋਜਨ ਕਰਨ ਦਾ, ਹੋਰ ਵੀ ਬਹੁਤ ਸਾਰੇ ਉਦਮ ਉਪਰਾਲੇ ਹੋ ਰਹੇ ਨੇ। ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਸ਼ਹਾਦਤ ਦੇ ਨਾਲ ਬਹੁਤ ਸਾਰੇ ਹੋਰ ਪੱਖ ਜਿਹੜੇ ਨੇ ਉਹ ਜਾਣਨ ਵਾਸਤੇ, ਸਮਝਣ ਬੁੱਝਣ ਵਾਸਤੇ, ਉਹਨਾਂ ਗੁਰਮੁਖਾਂ ਦੀ ਕਮਾਈ ਦਾ ਧਿਆਨ ਧਰਨ ਵਾਸਤੇ ਸਾਨੂੰ ਇਹ ਸੁਭਾਗ ਅਵਸਰ ਮਿਲੇ ਨੇ। ਮੈਂ ਰਾਤੀ ਵੀ ਬੇਨਤੀ ਕੀਤੀ ਸੀ ਸੰਗਤ ਵਿੱਚ, ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਸ਼ਹਾਦਤ ਦਾ ਮੂਲ ਕਾਰਨ ਕੀ ਹੈ? ਕਸ਼ਮੀਰ ਤੋਂ ਚੱਲ ਕੇ ਆਏ ਪੰਡਿਤ ਕਿਰਪਾ ਰਾਮ ਜੀ, ਉਹਨਾਂ ਦੇ ਨਾਲ ਹੋਰ ਸੰਗੀ ਸਾਥੀ, ਤੇ ਉਹ ਕਾਹਦੇ ਵਾਸਤੇ ਆਏ ਸੀ? ਆਪਣੀ ਸਮਝ ਨਾਲ, ਆਪਣੀ ਸਮਰੱਥਾ ਨਾਲ ਉਹਨਾਂ ਨੇ ਦੇਖ ਲਿਆ ਕਿ ਸਾਡਾ ਜੀਵਨ ਜਿਉਣਾ ਦੁੱਭਰ ਹੋ ਗਿਆ, ਸਾਡਾ ਧਰਮ, ਸਾਡੇ ਧਰਮ ਅਸਥਾਨ, ਸਾਡੇ ਧਰਮ ਗ੍ਰੰਥ, ਸਾਡਾ ਧਾਰਮਿਕ ਭੇਖ, ਸਾਡੇ ਰਸਮੋ ਰਿਵਾਜ, ਸਾਡੇ ਪਰਿਵਾਰ, ਸਾਡੀਆਂ ਧੀਆਂ ਭੈਣਾਂ, ਇਹ ਸਾਰਾ ਕੁਝ ਹੀ ਸਮੇਂ ਦੇ ਹਾਕਮਾਂ ਦੇ ਜ਼ੁਲਮ ਦਾ ਸ਼ਿਕਾਰ ਹੋ ਰਿਹਾ। ਉਹਨਾਂ ਜ਼ਾਲਮਾਂ ਦੇ ਕਰਕੇ ਸਾਨੂੰ ਆਪਣੇ ਆਪੇ ਨੂੰ ਬਚਾਉਣ ਦੀ, ਆਪਣੇ ਪਰਿਵਾਰਾਂ ਦੀ ਪੱਤ ਬਚਾਉਣ ਦੀ ਹਿੰਮਤ ਨਹੀਂ ਰਹੀ। ਯਤਨ ਕਰਕੇ ਦੇਖ ਲਏ ਤੇ ਫਿਰ ਉਹ ਯਤਨ ਜਦੋਂ ਨਿਸਫਲ ਗਏ ਤਾਂ ਹੁਣ ਅਕਲਾਂ ਸਿਆਣਪਾਂ ਪਿੱਛੇ ਰਹਿ ਗਈਆਂ, ਬਲ ਪਿੱਛੇ ਰਹਿ ਗਿਆ। ਹੁਣ ਸਮਰਪਣ ਦੀ ਭਾਵਨਾ ਆਈ, ਚੱਲੀਏ ਉਹਦੇ ਕੋਲ ਜਿਸ ਗੁਰੂ ਦਾ ਦਰ ਘਰ ਦੂਜਿਆਂ ਦੇ ਸੁੱਖ ਦਾ, ਦੂਜਿਆਂ ਦੇ ਜੀਵਨ ਨੂੰ ਈਹਾ ਸੁੱਖ ਆਗੇ ਮੁਖ ਊਜਲ ਬਣਾਉਣ ਦਾ ਅਧਿਕਾਰੀ ਹੈ, ਸਮਰੱਥ ਹੈ। ਤੋ ਇੱਥੇ ਆਏ ਅਨੰਦਪੁਰੀ ਤੇ, ਪਾਵਨ ਅਸਥਾਨ ਤੇ, ਇੱਥੇ ਆ ਕੇ ਹੱਥ ਜੋੜ ਕੇ ਆਪਣੇ ਆਪ ਨੂੰ ਜੋਦੜੀ ਦੀ ਅਵਸਥਾ ਵਿੱਚ ਲਿਆਂਦਾ, ਅਰਦਾਸ ਦੀ ਅਵਸਥਾ ਵਿੱਚ ਲਿਆਂਦਾ। ਪਹਿਲਾਂ ਸਮਰਪਿਤ ਕੀਤਾ ਆਪਣੇ ਆਪ ਨੂੰ, ਪਾਤਸ਼ਾਹ ਸਾਡੀ ਬਸ ਨਹੀਂ ਚੱਲਦੀ, ਸਾਡੀਆਂ ਅਕਲਾਂ ਸਿਆਣਪਾਂ ਰਹਿ ਗਈਆਂ ਨੇ, ਸਾਡੀ ਬਾਂਹ ਪਕੜੋ। ਸਾਡੀ ਬਾਂਹ ਪਕੜਨ ਵਾਲਾ ਕੋਈ ਨਹੀਂ ਰਿਹਾ ਤੇ ਸਾਡੀਆਂ ਬਾਹਾਂ ਵਿੱਚ ਜ਼ੋਰ ਨਹੀਂ ਰਿਹਾ, ਸਾਡੀਆਂ ਅਕਲਾਂ ਦੇ ਵਿੱਚ ਸਮਰੱਥਾ ਨਹੀਂ ਰਹੀ ਕਿ ਅਸੀਂ ਆਪਣੇ ਧਰਮ ਨੂੰ, ਧਰਮ ਗ੍ਰੰਥਾਂ ਨੂੰ, ਧਰਮ ਅਸਥਾਨਾਂ ਨੂੰ, ਆਪਣੇ ਪਰਿਵਾਰਾਂ ਦੀ ਇੱਜ਼ਤ ਆਬਰੂ ਨੂੰ ਬਚਾ ਸਕੀਏ। ਤੁਸੀਂ ਸਾਡੀ ਬਾਂਹ ਪਕੜ ਲਓ।
ਇਹ ਸਮਰਪਣ ਭਾਵਨਾ ਤੋਂ ਸ਼ੁਰੂ ਹੋਈ ਗੱਲ, ਅਰਦਾਸਾਂ ਬੇਨਤੀਆਂ ਹੋਈਆਂ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਦਰਬਾਰ ਵਿੱਚ। ਸਨਮੁਖ ਹੋ ਕੇ ਇੱਥੋਂ ਗੁਰੂ ਦੀ ਕਿਰਪਾ ਦਾ, ਗੁਰੂ ਦੀ ਬਾਂਹ ਪਕੜਨ ਦਾ ਉਹ ਰੂਹਾਨੀ ਕੌਤਕ ਸ਼ੁਰੂ ਹੁੰਦਾ ਹੈ। ਇਸੇ ਦਾ ਹੀ ਅੱਜ ਜ਼ਿਕਰ ਕਰ ਰਹੇ ਨੇ ਮਹਾਰਾਜ। ਸਾਡੀ ਬਾਂਹ ਪਕੜ ਲਓ ਪਾਤਸ਼ਾਹ, ਜਿਉਣਾ ਦੁੱਭਰ ਹੋ ਗਿਆ, ਬੇਚੈਨ ਹੋ ਗਏ ਅਸੀਂ। ਆਪਣੀਆਂ ਹੀ ਨਾ ਸਮਝੀਆਂ ਦੇ ਕਰਕੇ ਅੱਜ ਅਸੀਂ ਡਾਵਾਂ ਡੋਲਤਾ ਵਾਲੀ, ਬੇਚੈਨੀ ਵਾਲੀ ਜ਼ਿੰਦਗੀ ਜਿਉਣ ਦੇ ਇਸ ਜੰਜਾਲ ਵਿੱਚ ਫਸ ਗਏ ਹਾਂ।